ਇੱਥੇ ਜੀ ਸਵੇਰ ਸਵੇਰ ਦਾ ਟਾਈਮ ਆ ਤੇ ਆਪਾਂ ਜਿਹੜਾ ਉਹ ਤਿਆਰ ਹੋਣ ਡੇ ਸੀ ਤੇ ਮੈਂ ਨਮਿਸ਼ ਨੂੰ ਵੀ ਕੱਪੜੇ ਪਾ ਦਿੱਤੇ ਤੇ ਆਪ ਵੀ ਕੱਪੜੇ ਪਾ ਲਏ ਤੇ ਆਪਾਂ ਚੱਲੇ ਸੀ। ਧੁੱਪ ਵੇਖੋ ਕਿੰਨੀ ਆ ਤੇ ਆਪਾਂ ਪੈਦਲ ਹੀ ਜਾਣ ਡਏ ਆ, ਨਮਿਸ਼ ਮੇਰੇ ਨਾਲ ਆ। ਕਿ ਮੰਮੀ ਘਰ, ਮੰਮੀ ਪਾਠ ਕਰਨ ਡੇ। ਇਹਦੇ ਕਰਕੇ ਮੈਂ ਮੰਮੀ ਘਰ ਆਈ ਆ। ਮੰਮੀ ਦੀ ਨਾ ਰਿਪੋਰਟ ਮੰਮੀ ਨੇ ਕਰਾਈ ਸੀ, ਤੁਹਾਨੂੰ ਮੈਂ ਦੱਸਦੀ ਆ। ਆਹ ਰਿਪੋਰਟ ਕਰਾਈ, ਮਤਲਬ ਅਲਟਰਾਸਾਊਂਡ। ਇਹ ਰਿਪੋਰਟ ਕਰਾਈ ਮੰਮੀ ਨੇ ਤੇ ਆਹ ਵੇਖੋ ਪੱਥਰੀ ਆਈ ਹੈ ਇੱਕ ਗੁਰਦੇ ਵਿੱਚ ਤੇ ਇੰਨੀ ਵੱਡੀ ਪੱਥਰੀ, ਤੇ ਡਾਕਟਰ ਕਹਿੰਦਾ ਮਤਲਬ ਇੰਨੀ ਵੱਡੀ ਪੱਥਰੀ ਹੋ ਨਹੀਂ ਸਕਦੀ, ਪਰ ਅਲਟਰਾਸਾਊਂਡ 'ਚ ਤੇ ਇਹੋ ਹੀ ਆਇਆ ਵਾ। ਤੇ ਪਰ ਡਰ ਇਸ ਗੱਲ ਦਾ ਕਿ ਮੰਮੀ ਦਾ ਨਾ ਇੱਕ ਗੁਰਦਾ ਪਹਿਲਾਂ ਹੀ ਹੈ ਨਹੀਂ ਆ, ਪਹਿਲਾਂ ਹੀ ਰਿਮੂਵ ਕਰਤਾ ਸੀ, ਉਹ ਵੀ ਪੱਥਰੀਆਂ ਕਰਕੇ ਇਨਫੈਕਸ਼ਨ ਜਿਹੀ ਹੋ ਗਈ ਸੀ ਬਹੁਤ ਜ਼ਿਆਦਾ ਹੀ ਤੇ ਉਹ ਰਿਮੂਵ ਕਰਨਾ ਪਿਆ ਸੀ। ਤੇ ਦੂਜਾ ਜਿਹੜਾ ਗੁਰਦਾ ਉਹਦੇ ਵਿੱਚ ਵੀ ਬਹੁਤ ਵੱਡੀ ਪੱਥਰੀ ਆ ਗਈ, ਉਹ ਤਾਂ ਕਰਕੇ ਨਾ ਥੋੜ੍ਹਾ ਡਰ ਜਿਹਾ ਲੱਗਣ ਡਿਆ ਵਾ ਤੇ ਇਸ ਕਰਕੇ ਮੈਂ ਆਈ ਆ ਵੇਖਣ ਵਾਸਤੇ। ਕੰਮ ਆ ਵੇਖੋ, ਨਮਿਸ਼ ਨੇ ਆਉਂਦਿਆਂ ਜਿਹੜਾ ਏਸੀ ਲਾ ਲਿਆ। ਇਹ ਜਿਹੜੇ ਪਰਦੇ ਆ ਨਾ ਟਰਾਂਸਪੇਰੈਂਟ, ਇਹ ਅੱਗੇ ਕਰਤੇ ਕਿਉਂਕਿ ਇੱਥੇ ਦਰਵਾਜ਼ਾ ਨਹੀਂ ਲੱਗਾ ਹੋਇਆ ਨਾ।
ਆ ਗਈ ਮੰਮੀ ਦੀ ਰਸੋਈ 'ਚ ਤੇ ਆਹ ਵੇਖੋ ਕਿੰਨਾ ਵਧੀਆ ਲਿਆ, ਕਿੰਨਾ ਸੋਹਣਾ ਬਰਤਨ ਵਾ। ਲਿਡ ਇਹਦੀ ਬਹੁਤ ਭਾਰੀ ਆ, ਵੇਖੋ ਇਹਦੀ ਲਿਡ ਬਹੁਤ ਭਾਰੀ ਆ। ਖੁੱਲ੍ਹਾ ਬਰਤਨ ਆ, ਕੜਾਹੀ ਟਾਈਪ ਨਹੀਂ ਹੁੰਦਾ, ਉਹ ਵਾਲਾ ਵਾ। ਤੇ ਇੱਧਰ ਮੰਮੀ ਨੇ ਦਾਲ ਬਣਾਈ ਆ, ਮੈਂ ਕਿਹਾ ਰੋਟੀ ਲਾ ਦੋ, ਪਰ ਰੋਟੀ ਨਹੀਂ ਖਾ ਕੇ ਆਏ ਹੈਗੇ। ਤੇ ਇੱਧਰ ਇਹਨਾਂ ਨੇ ਵੀ ਜਿਹੜਾ ਘੜਾ ਰੱਖਿਆ ਹੋਇਆ ਵਾ ਪਾਣੀ ਵਾਲਾ ਇੱਦਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਪੂਰਾ ਵੇਖਿਆ ਕਰੋ। ਗਰਮੀ ਬਹੁਤ ਜ਼ਿਆਦਾ ਵਾ, ਕੋਈ ਵੀ ਮੇਕਅਪ ਨਹੀਂ ਮੈਂ ਕਰਕੇ, ਕੁਛ ਵੀ ਨਹੀਂ, ਮਤਲਬ ਇੱਥੋਂ ਮਤਲਬ 5 ਕੁ ਮਿੰਟ ਦਾ ਰਸਤਾ ਵਾ, ਬਹੁਤਾ ਜ਼ਿਆਦਾ ਨਹੀਂ ਹੈਗਾ। ਤੇ ਤਾਂ ਕਰਕੇ ਆਪਾਂ ਜਿਹੜਾ ਉਹ ਪੈਦਲ ਹੀ ਆ ਗਏ ਸੀ। ਤੇ ਅੰਦਰ ਆਈਏ, ਅੰਦਰ ਤੇ ਥੋੜ੍ਹਾ ਜਿਹਾ ਠੰਡਾ ਲੱਗਦਾ, ਨਮਿਸ਼ ਨੇ ਆਉਂਦਾ ਏਸੀ ਲਾ ਲਿਆ ਵਾ ਤੇ ਮੰਮੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਮੈਂ ਕਿਹਾ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦਈਏ ਤੇ ਫਿਰ ਤੁਹਾਨੂੰ ਦੱਸ ਦਈਏ। ਤੇ ਆਪਾਂ ਆ ਗਏ ਸੀ ਮੰਮੀ ਦੇ ਘਰ ਤੇ ਅੱਜ ਸੀ, ਵੈਸੇ ਵੀ ਛੁੱਟੀਆਂ ਪਈਆਂ ਹੋਈਆਂ ਵਾ ਤੇ ਮੈਂ ਸਾਰੀ ਦਿਹਾੜੀ ਕਈ ਵਾਰੀ ਆ ਜਾਂਦੀ ਹੁੰਦੀ ਹਾਂ ਤੇ ਸ਼ਾਮ ਨੂੰ ਜਿਹੜਾ ਉਹ ਚੱਲ ਜਾਂਦੇ ਆ, ਸਵੇਰੇ ਆ ਕੇ ਸ਼ਾਮ ਨੂੰ ਚੱਲ ਜਾਂਦੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਘਰੋਂ ਤੇ ਉੱਦਾਂ ਵੀ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ, ਮਤਲਬ ਇੰਨੀ ਜ਼ਿਆਦਾ ਬਾਹਰ ਗਰਮੀ ਪੈਣ ਡਈ ਆ ਨਾ, ਬਹੁਤ ਜ਼ਿਆਦਾ। ਤੇ ਇੱਥੇ ਮੰਮੀ ਹੁਣਾਂ ਨੇ ਨਾ ਇੱਥੇ ਏਸੀ ਵਾਲਾ ਇਹ ਕਮਰਾ ਵਾ, ਸੋਫਿਆਂ ਵਾਲਾ, ਤੇ ਮਤਲਬ ਇੱਥੇ ਨਾ ਡਰਾਇੰਗ ਰੂਮ ਤੇ ਥੱਲੇ ਇਹਨਾਂ ਨੇ ਨਾ ਦਰੀ ਵਗੈਰਾ ਕੁਛ ਨਾ ਕੁਛ ਵਿਛਾਇਆ ਹੁੰਦਾ ਵਾ ਤੇ ਥੱਲੇ ਹੀ ਬਹਿੰਦੇ ਆ, ਥੱਲੇ ਬਹਿ ਕੇ ਰੋਟੀ ਖਾ ਲਓ ਜਾਂ ਥੱਲੇ ਲੇਟ ਜਾਓ, ਹੈ ਨਾ, ਤੇ ਇੱਦਾਂ ਹੀ ਕਰਦੇ ਆ। ਤੇ ਅੱਗੇ ਨਾ ਉੱਥੇ ਦਰਵਾਜ਼ਾ ਨਹੀਂ ਲੱਗਾ ਹੈਗਾ, ਇੱਥੇ ਪਰਦਾ ਟਰਾਂਸਪੇਰੈਂਟ ਆ ਕਿ ਕੂਲਿੰਗ ਜਿਹੜੀ ਉਹ ਬਾਹਰ ਨਾ ਜਾਊਗੀ। ਤੇ ਇੱਥੇ ਆਪਾਂ ਥੱਲੇ ਹੀ ਬਹਿ ਗਏ ਸੀ, ਮੰਮੀ ਬੈਠੇ ਤੇ ਮੈਂ ਵੀ ਲਾਗੇ ਬਹਿ ਗਈ ਤੇ ਫਿਰ ਆਪਾਂ ਇੱਥੇ ਗੱਲਾਂ ਬਾਤਾਂ ਕਰਨ ਲੱਗ ਗਏ ਆਪਣੀਆਂ ਪੁਰਾਣੀਆਂ ਜਿਹੜੀਆਂ ਸੀ।
ਆਹੋ, ਖਾਣੇ ਤੇ ਆਹ ਬੜਾ ਵਧੀਆ ਮੈਨੂੰ ਲੱਗਾ।
ਇਹ ਉੱਥੋਂ ਲਿਆਂਦਾ ਆ, ਮੋਲ ਚੋਂ।
ਆਹੋ, ਇਹ ਕਾਹਦੇ ਵਾਸਤੇ ਲਿਆਂਦਾ? ਇਹ ਕੜਾਹੀ ਜਿਹੀ ਲੱਗਦੀ ਹੈ ਨਾ।
ਕੜਾਹੀ ਚੌਲ ਰਿੰਨ੍ਹਣ ਵਾਸਤੇ ਹੀ ਆ।
ਹਾਂ, ਚੌਲ ਵਾਸਤੇ ਠੀਕ ਆ, ਹਵਾ ਨਿਕਲ ਹਵਾ ਨਿਕਲ
ਸਬਜ਼ੀ ਵੀ ਹਵਾ ਨਿਕਲਦੀ ਇੱਥੋਂ। ਖਾਣੇ ਚੌਲ ਬਣਾ ਦਾਂ?
ਆਹੋ।
ਚੌਲ ਬਣਾ ਦੇਣੀ ਆ ਫਿਰ, ਇਹ ਬਣਾ ਦੇਣੀ ਆ।
ਆ ਚਮਚੇ ਆ?
ਆ ਲਿਆਇਆ ਪਿਓ ਤੇਰਾ ਚਮਚੇ।
ਅੱਛਾ, ਆ ਸਪੰਜ।
ਆਹੋ, ਲਿਆਂਦੇ ਆ।
ਹਾਂ, ਵੱਡੇ ਚਮਚੇ ਹਨਾ?
ਹਾਂ,
ਹੈ ਵੱਡੇ ਆ, ਛੋਟੇ ਆ।
ਰੱਖੀ ਜਾਂਦੇ ਪਿੰਕੀ ਵਾਸਤੇ।
ਆਹੋ, ਹਾਂ, ਕੜਾ ਬੜਾ ਵਧੀਆ ਬਣਿਆ, ਬਾਲਟੀ ਜੀ।
ਆ ਵੀ ਹੱਥ ਲੈ ਲਿਆ।
ਚੌਲ ਬੰਦ ਨਾ? ਹਾਂ।
ਦਾਲ ਆ ਮੈਂ ਚਣਿਆਂ ਦੀ ਤੇ ਉਹਦੀ ਮਸਰਾਂ ਦੀ ਬਣਾਈ ਆ।
ਪੱਕੀਆਂ ਬੜੀਆਂ ਵਿੱਚ ਤੇ। ਕਿਹੜੀ ਦਾਲ ਬਣਾਈ?
ਚਣਿਆਂ ਦੀ ਤੇ
ਅੱਛਾ, ਮੈਂ ਕਿਹਾ ਭਿੰਡੀਆਂ ਕੱਟ ਕੇ ਰੱਖ ਦਿੰਨੀ। ਮੰਮੀ ਕਹਿੰਦੇ ਸਾਰੀਆਂ ਕੱਟ ਦੇ, ਮੈਂ ਤੇ ਨਵੀਂ ਵਾਸਤੇ ਬਣਾਉਣ ਲੱਗੀ ਸੀ। ਏਦਾਂ ਹੀ ਥੱਲੇ ਬਹਿ ਕੇ ਖਾ ਲੈਂਦੇ ਆ ਰੋਟੀ, ਵੈਸੇ ਥੱਲੇ ਬਹਿ ਕੇ ਖਾਣੀ ਚਾਹੀਦੀ। ਤੇ ਏਦਾਂ ਸਬਜ਼ੀ ਸੁਬਜੀ ਵੀ ਕੱਟ ਲਈਦੀ ਆ ਥੱਲੇ ਬਹਿ ਕੇ, ਜਾਂ ਦਰੀ ਦੁਰੀ ਵਿਛਾ ਲੈਂਦੇ ਆ। ਤੁਹਾਡੇ ਤੇ ਲਾਈਟ ਬੰਦ, ਚਲੋ ਜੀ, ਏਦਾਂ ਹੀ ਪਾਉਣੇ ਪਏ ਕੱਪੜੇ। ਹਾਲੇ ਨਹੀਂ ਆਈ, ਹੁਣ ਆਈ ਸੀ ਸੱਚ, ਆਉਣ ਲੱਗੇ ਨਾ ਫੇਰ ਆਈ ਲਾਈਟ। ਰਾਤੀ ਨੇਰ ਖਾਨਾ ਕਿੰਨਾ ਆਇਆ ਹੈਂ, ਦਿਖਦਾ ਹੀ ਨਹੀਂ ਕੋ। ਆਹ, ਮਾੜਾ ਮੋਟਾ ਹੀ ਪਿਆ ਕਈਆਂ ਥਾਂ।
ਇੱਥੇ ਆ ਗਏ ਸਾਂ ਆਪਾਂ ਰਸੋਈ 'ਚ ਸਬਜ਼ੀ ਸੁਬਜ਼ੀ ਕੱਟਣ ਤੋਂ ਬਾਅਦ, ਤੇ ਮੈਂ ਕਿਹਾ ਭਿੰਡੀਆਂ ਨੂੰ ਮੈਂ ਤੜਕਾ ਲਾ ਦਿੰਦੀ ਮੰਮੀ, ਤੇ ਕਹਿੰਦੇ ਲਾ ਦੀ ਤੇ ਪਰ ਨਾ ਮਸਾਲੇ ਤੇਜ਼ ਨਾ ਪਾਈ, ਕਿਉਂਕਿ ਇਹ ਮਸਾਲੇ ਜਿਹੜੇ ਉਹ ਤੇਜ਼ ਨਹੀਂ ਖਾਂਦੇ ਹੈਗੇ ਬਿਲਕੁਲ ਹੀ। ਮਤਲਬ ਨਮਕ ਵੀ ਘੱਟ, ਮਿਰਚ ਤੇ ਬਿਲਕੁਲ ਹੀ ਨਹੀਂ ਪਾਣੀ ਹੈਗੀ, ਗਰਮ ਮਸਾਲਾ ਕੁਛ ਵੀ ਯੂਜ਼ ਨਹੀਂ ਕਰਦੇ, ਬਿਲਕੁਲ ਫਿੱਕਾ ਖਾਂਦੇ ਆ। ਤੇ ਇਸ ਕਰਕੇ ਤੇ ਫਿਰ ਮੈਂ ਕਿਹਾ ਚੱਲ ਮੈਂ ਭਿੰਡੀਆਂ ਨੂੰ ਤੜਕਾ ਲਾ ਦਿੰਦੀ ਹਾਂ। ਤੇ ਫਿਰ ਮੈਂ ਭਿੰਡੀਆਂ ਨੂੰ ਤੜਕਾ ਲਾਇਆ, ਭਿੰਡੀਆਂ ਬਣੀਆਂ ਹੀ ਮੇਰੇ ਸਟਾਈਲ ਦੀਆਂ ਸੀ। ਤੇ ਫਿਰ ਮੈਂ ਨਮਿਸ਼ ਦੀਆਂ ਫੇਵਰਟ ਆ ਵੈਸੇ, ਨਮਿਸ਼ ਨਾ ਖਾ ਲੈਂਦਾ ਵਾ ਰੋਟੀ, ਰੱਜ ਕੇ ਖਾ ਲੈਂਦਾ ਇਹਦੇ ਨਾਲ, ਭਿੰਡੀਆਂ ਦੇ ਨਾਲ। ਹੁੰਦਾ ਨਾ ਬੱਚੇ ਨੂੰ ਸੁੱਕੀ ਸਬਜ਼ੀ ਹੋਏ ਜਾਂ ਆਲੂ ਹੋਣ ਜਾਂ ਇਹ ਹੋਵੇ, ਭਿੰਡੀਆਂ ਹੋਣ, ਗੋਭੀ ਹੋਵੇ, ਤੇ ਇਹਨਾਂ ਜਿਹੜੇ ਬੱਚੇ ਰੋਟੀ ਖਾ ਲੈਂਦੇ ਆ। ਤੇ ਇੱਧਰ ਮੰਮੀ ਨੇ ਚੌਲ ਰੱਖਤੇ ਸੀ, ਨਵਾਂ ਹੀ ਅਜੇ ਫਰਾਈ ਪੈਨ ਜਿਹਾ ਉਹ, ਤੇ ਮੈਂ ਕਿਹਾ ਪਹਿਲਾਂ ਦੁੱਧ ਗਰਮ ਕਰੀਦਾ, ਪਹਿਲਾਂ ਦੁੱਧ ਗਰਮ ਕਰ ਲਓ। ਕਹਿੰਦੇ ਨਹੀਂ ਕੋਈ ਗੱਲ ਨਹੀਂ। ਤੇ ਫਿਰ ਉਹਨਾਂ ਨੇ ਚਾਵਲ ਰੱਖ ਤੇ, ਤੇ ਆਪਾਂ ਇੱਥੇ ਗੱਲਾਂ ਬਾਤਾਂ ਕਰਨ ਲੱਗ ਗਈਆਂ, ਤੇ ਨਾਲ ਹੀ ਮੈਂ ਕਿਹਾ ਲਾ ਦਿੰਦੀ ਤੜਕਾ। ਤੇ ਮਤਲਬ ਉਹ ਕਹਿੰਦੇ ਸੀ ਨਾ ਕਰ ਕੰਮ, ਮਤਲਬ ਤੂੰ ਅਜੇ ਕਰਕੇ ਉੱਥੋਂ ਵੀ ਕਰਕੇ ਆਉਂਦੀ ਤੇ ਇੱਥੇ ਵੀ ਫਿਰ ਰਹਿਣ ਦੇ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਇਹ ਹੁੰਦਾ ਨਾ ਕਿ ਮਤਲਬ ਆਪਾਂ ਕੰਮ ਕਰਦੇ ਉੱਥੇ ਵੀ ਆਦਤ ਪਈ ਹੁੰਦੀ ਬੰਦੇ ਨੂੰ ਇੱਕ ਕੰਮ ਕਰਨ ਦੀ ਨਾ। ਵੈਸੇ ਵੀ ਮੈਨੂੰ ਆਦਤ ਆ ਕਿ ਮੈਂ ਕਿਤੇ ਜਾ ਕੇ ਬਹਿ ਨਹੀਂ ਸਕਦੀ ਹੈਗੀ, ਮਤਲਬ ਕੁਛ ਨਾ ਕੁਛ ਜਿਹੜਾ ਉਹ ਕਰਦੇ ਰਹਿਣਾ ਵਾ। ਤੇ ਕਿਉਂਕਿ ਨਮਿਸ਼ ਜਾਂਦਾ ਨਾ ਨਾਲ, ਮੈਨੂੰ ਇਹ ਹੁੰਦਾ ਕਿ ਮੈਂ ਆਪਣੇ ਹੱਥ ਨਾਲ ਉਹਨੂੰ ਕੁਛ ਨਾ ਕੁਛ ਬਣਾ ਕੇ ਦੇਵਾਂ, ਜਾਂ ਮਤਲਬ ਮੈਂ ਨਾ।
ਆਪਣੇ ਹੱਥ ਨਾਲ ਇਹਨੂੰ ਰੋਟੀ ਖਵਾ ਲਾਂ। ਇੱਥੇ ਮੈਂ ਨਾ ਵਾਇਸ ਓਵਰ ਤਾਂ ਕਰਕੇ ਕੀਤੀ ਕਿਉਂਕਿ ਇਹ ਨਾ ਮਾਈਕ ਲਾਇਆ ਸੀ ਤੇ ਮਾਈਕ ਦੇ ਨਾਲ ਨਾ ਰਸੋਈ ਛੋਟੀ ਹੈ ਨਾ ਤੇ ਬੜੀ ਗੂੰਜਦੀ ਪਈ ਸੀ ਆਵਾਜ਼, ਤੇ ਫਿਰ ਮੈਂ ਨਾ ਮੈਂ ਕਿਹਾ ਚੱਲ ਵਾਇਸ ਓਵਰ ਹੀ ਕਰ ਲੈਂਦੀ।
ਮੰਮੀ ਤੇ ਕਹਿੰਦੇ ਰਹਿਣ ਦੇ, ਕੰਮ ਨਾ ਕਰ, ਕਰਕੇ ਆਉਣੀ ਆ ਤੇ ਫੇਰ ਇੱਥੇ ਆਣ ਕੇ ਲੱਗ ਜਾਂਦੀ ਆ। ਤੇ ਮੈਂ ਫਿਰ ਨਾ ਮੈਨੂੰ ਆਦਤ ਪਈ ਆ, ਮੈਂ ਬਹਿ ਨਹੀਂ ਸਕਦੀ, ਇਹ ਪਤਾ ਨਹੀਂ ਕਿਉਂ ਆਦਤ ਪੈ ਗਈ, ਮਜਬੂਰੀ ਆਪਣੀ। ਤੇ ਮੈਂ ਕਿਹਾ ਚੱਲ ਭਿੰਡੀਆਂ ਮੈਂ ਬਣਾਣੀ, ਬਾਕੀ ਤੁਸੀਂ ਕਰ ਲਓ। ਤੇ ਤਾਂ ਮਤਲਬ ਚਟਨੀ ਕੁੱਟਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਮਤਲਬ ਪਹਿਲਾਂ ਵਾਲੇ ਦਾਦੀ ਪੜਦਾਦੀ ਚ ਕਿੱਦਾਂ ਕੁੱਟਦੇ ਹੁੰਦੇ ਸੀ। ਮੈਨੂੰ ਤਾਂ ਚੇਤਾ ਭੁੱਲ ਗਿਆ ਸੀ, ਮੈਨੂੰ ਯਾਦ ਹੀ ਨਹੀਂ ਸੀ ਵੀ ਮੈਂ ਇੱਦਾਂ ਕੁੱਟੀ ਦੀ ਆ। ਹੁਣ ਮੰਮੀ ਕੋਲ ਪਤਾ ਲੱਗਾ, ਹੁਣ ਕੁੱਟਦੇ ਆ ਚਟਨੀ, ਫਿਰ ਤੁਹਾਨੂੰ ਦੱਸਦੇ ਆ, ਹੋਮ ਟੂਰ ਵੀ ਤੁਹਾਨੂੰ ਕਰਵਾਉਂਦੇ ਆ। ਤੇ ਇਹ ਤੋਂ ਅੱਗੇ ਜਾਂ ਪਿੱਛੇ ਉਹ ਵਾਲੀ ਵੀਡੀਓ ਜਿਹੜੀ ਉਹ ਆਊਗੀ ਤੇ ਤੁਹਾਨੂੰ ਦੱਸਾਂਗੇ। ਚਟਨੀ ਬਣਾਉਣ ਕੁੰਡੇ 'ਚ ਤੇ ਅੰਬੀਆਂ, ਪਹਿਲਾਂ ਅੰਬੀਆਂ ਕੁੱਟਣੀਆਂ ਨਾ। ਇਹ ਜਿਹੜਾ ਕੁੰਡਾ ਵਾ ਨਾ ਸਾਡੇ ਬਚਪਨ ਦਾ ਹੀ ਆ, ਹਨਾ ਮੰਮੀ? ਪੁਰਾਣੇ ਘਰ ਦਾ, ਜਦੋਂ ਅਸੀਂ ਉੱਥੇ ਰਹਿੰਦੇ ਹੁੰਦੇ ਸੀ ਪਿੰਡ, ਉਦੋਂ ਦਾ ਹੀ ਆ ਇਹ। ਡੰਡਾ ਵੀ ਹੈਗਾ ਸੀ, ਪਰ ਡੰਡਾ ਉਹ ਰੱਖਿਆ ਗਿਆ ਛੱਤ ਦੇ ਉੱਤੇ। ਹਾਂ, ਬੜੇ ਚਿਰਾਂ ਬਾਅਦ ਮੈਂ ਕੁੰਡਾ ਟੁੰਡਾ। ਪਹਿਲਾਂ ਵੇਲਾ ਇਹ ਮਸਾਲਾ ਜੋ
ਤੇ ਲਓ ਜੀ, ਇੱਥੇ ਆ ਗਿਆ ਸੀ ਨਮਿਸ਼, ਕਹਿੰਦਾ ਸੀ ਮੈਂ ਵੀ ਮਤਲਬ ਕੁੱਟਣਾ ਵਾ। ਉਹਨੇ ਵੀ ਇਹ ਚੀਜ਼ ਜਿਹੜੀ ਉਹ ਪਹਿਲੀ ਵਾਰੀ ਵੇਖੀ ਸੀ ਤੇ ਮੈਂ ਵੀ ਬਹੁਤ ਦੇਰ ਬਾਅਦ ਇੱਦਾਂ ਕੁੱਟਣ ਲੱਗੀ ਸੀ। ਮਤਲਬ ਹਾਂ, ਹੁੰਦਾ ਸੀ ਸਾਡੇ ਕੋਲ ਇੱਦਾਂ ਦਾ ਪਹਿਲਾਂ ਕੁੰਡਾ ਹੁੰਦਾ ਸੀ ਬਹੁਤ, ਮਤਲਬ ਉਹ ਨਾ ਸਾਡੀ ਦਾਦੀ ਦਾ ਸੀ ਤੇ ਉਹ ਨਾ ਜਿੱਦਾਂ ਇਹ ਛੋਟਾ ਵਾ ਨਾ, ਉਹ ਵੱਡਾ ਹੁੰਦਾ ਸੀ। ਅਜੇ ਵੀ ਮੇਰੇ ਖਿਆਲ ਨਾਲ ਪਿੰਡਾਂ ਵਿੱਚ ਕਿਸੇ ਦੇ ਕਿਸੇ ਦੇ ਘਰ ਹੋਊਗਾ ਇੱਦਾਂ ਦਾ ਹੀ ਪੱਥਰ ਦਾ, ਇੱਦਾਂ ਕਾਲਾ ਪੱਥਰ ਸੀ ਤੇ ਪਰ ਡੂੰਘਾਈ ਬੜੀ ਸੀ ਉਹਦੀ, ਕਾਫੀ ਜ਼ਿਆਦਾ ਵੱਡਾ ਸੀ ਉਹ। ਤੇ ਉਹਦੇ 'ਚ ਇਹੀ ਕਿ ਚੀਜ਼ ਡੁੱਲਦੀ ਨਹੀਂ ਹੈਗੀ। ਤੇ ਆਪਾਂ ਇੱਥੇ ਇਹੀ ਗੱਲ ਕਰ ਰਹੇ ਸੀ ਕਿ ਮੰਮੀ, ਉਹ ਬੀਬੀ ਵਾਲਾ ਮਤਲਬ ਉਹ ਸੀ ਕੁੰਡਾ ਤੇ ਉਹ ਕਿੱਥੇ ਗਿਆ? ਉਹ ਮੰਮੀ ਕਹਿੰਦੇ ਵੀ ਉਹ ਤੇਰੇ ਚਾਚੇ ਨੇ ਲੈ ਲਿਆ ਵਾ। ਤੇ ਇਹ ਫਿਰ ਮੈਂ ਜਿਹੜਾ ਸੀ ਉਹ ਕਾਦੀਆਂ ਤੋਂ ਜਿਹੜਾ ਉਹ ਖੜਿਆ ਸੀ ਦੁਬਾਰਾ ਕਿ ਸਾਨੂੰ ਕੁੱਟਣ ਵਾਸਤੇ ਕੁਛ ਨਹੀਂ ਹੈਗਾ, ਇਸ ਕਰਕੇ। ਤੇ ਆਪਾਂ ਫਿਰ ਇੱਦਾਂ ਚਟਨੀ ਕੁੱਟੀ। ਮੈਂ ਕਿਹਾ ਮੰਮੀ ਉੱਦਾਂ ਕੁੱਟਣੀ ਚਟਨੀ ਜਿੱਦਾਂ ਬੀਬੀ ਕੁੱਟਦੀ ਹੁੰਦੀ ਸੀ ਨਾ, ਤੇ ਉੱਦਾਂ ਚਟਨੀ ਕੁੱਟਣੀ ਆ। ਤੇ ਫਿਰ ਮੰਮੀ ਨੇ ਦੱਸਿਆ ਕਿ ਇੱਦਾਂ ਕੁੱਟੀ ਦੀ ਆ। ਮੈਂ ਇੱਕ ਦਿਨ ਨਾ ਇੱਥੇ ਆਪਣੇ ਘਰ ਬਣਾਈ ਤੇ ਇੱਥੇ ਨਾ ਮੈਂ ਪਾਣੀ ਕੱਢਿਆ ਨਹੀਂ ਉਹਦਾ, ਤੇ ਉਹ ਨਾ ਖੱਟੀ ਖੱਟੀ ਬਣ ਗਈ, ਬਹੁਤ ਜ਼ਿਆਦਾ ਖੱਟੀ ਬਣੀ ਸੀ ਉਹ। ਤੇ ਮਤਲਬ ਉਹ 'ਚ ਮੈਂ ਖੰਡ ਵੀ ਪਾਈ ਤਾਂ ਵੀ ਉਹ ਖੱਟੀ ਖੱਟੀ ਬਣੀ, ਕਿਉਂਕਿ ਮੈਂ ਪਾਣੀ ਨਹੀਂ ਸੀ ਉਹਦਾ ਕੱਢਿਆ ਹੈਗਾ। ਤੇ ਇੱਥੇ ਮੰਮੀ ਨੇ ਦੱਸਿਆ ਕਿ ਇਹਦਾ ਪਾਣੀ ਪਹਿਲਾਂ ਕੱਢਣਾ ਵਾ ਤੇ ਫਿਰ ਉਹਦੇ ਵਿੱਚ ਪਿਆਜ਼ ਵਗੈਰਾ ਜੋ ਵੀ ਪਾਉਣਾ ਪਾ ਕੇ ਤੇ ਫਿਰ ਜਿਹੜਾ ਉਹ ਕਰਨਾ ਵਾ। ਤੇ ਇੱਥੇ ਡੈਡੀ ਵੀ ਆ ਗਏ ਸੀ, ਆਪਣਾ ਕੰਮ ਕੁਮ ਕਰਕੇ ਤੇ ਉਹ ਵੀ ਇੱਥੇ ਨਾ ਗੱਲਾਂ ਕਰਦੇ ਪਏ ਸੀ ਕਿ ਮਤਲਬ ਬੀਬੀ ਸਾਡੀ ਨੇ ਨਾ ਮਤਲਬ ਨਾਲ ਹੀ ਕੁੱਟੀ ਜਾਣਾ, ਨਾਲ ਹੀ ਉਹਨੇ ਨਾ ਮਤਲਬ ਚੈੱਕ ਕਰੀ ਜਾਣਾ ਕਿ ਲੂਣ, ਮਤਲਬ ਮਿਰਚ ਮਤਲਬ ਠੀਕ ਆ ਕਿ ਨਹੀਂ ਠੀਕ ਆ। ਮਤਲਬ ਪਹਿਲਾਂ ਬਜ਼ੁਰਗਾਂ ਨੂੰ ਹੁੰਦਾ ਸੀ ਨਾ, ਮਤਲਬ ਕਰਾਰੀਆਂ ਕਰਾਰੀਆਂ ਚੀਜ਼ਾਂ ਖਾਣੀਆਂ, ਵਧੀਆ ਵਧੀਆ ਖਾਣਾ ਬਣਾਉਣਾ। ਸਾਡੀ ਦਾਦੀ ਨੂੰ ਬੜਾ ਕਰੇਜ਼ ਹੁੰਦਾ ਸੀ ਮਤਲਬ ਇਹ ਚੀਜ਼ ਦਾ, ਖਾਣਾ ਬਣਾਉਣ ਦਾ। ਤੇ ਉਹਨੇ ਬੜੀਆਂ ਵਧੀਆ ਵਧੀਆ ਚੀਜ਼ਾਂ ਤੇ ਉਹਨੇ ਐਂ ਸਫਾਈ ਨਾਲ ਬਣਾਉਣੀਆਂ ਤੇ ਐਨ ਸਫਾਈ ਨਾਲ ਬਣਾਉਣੀਆਂ ਤੇ ਬਣਾਉਣੀ ਵੀ ਰੀਝ ਨਾਲ ਚੀਜ਼ ਤੇ ਇੰਨੀ ਸਵਾਦ, ਉਹ ਸਵਾਦ ਜਿਹੜਾ ਸੀ ਨਾ ਉਹ ਦਾਦੀ ਦੇ ਹੱਥ ਦਾ, ਉਹ ਤੇ ਚਲੋ ਆਪਣੇ ਆਪਣੇ ਹੱਥ ਦਾ ਸਵਾਦ ਹੁੰਦਾ, ਉਹਨਾਂ ਦੇ ਹੱਥ ਦਾ ਸਵਾਦ ਨਹੀਂ ਅਜੇ ਤੱਕ ਮੰਮੀ ਦੇ ਹੱਥਾਂ 'ਚ ਵੀ ਨਹੀਂ ਆਇਆ ਹੈਗਾ। ਤੇ ਇੱਥੇ ਆਪਾਂ ਬਸ ਇਹੀ ਗੱਲਾਂ ਕਰ ਰਹੀਆਂ ਸੀ, ਪੁਰਾਣੀਆਂ ਗੱਲਾਂ ਚਾਚੇ ਤਾਇਆਂ ਦੀਆਂ, ਜਦੋਂ ਅਸੀਂ ਪੁਰਾਣਾ ਆਪਣੇ ਘਰ ਪਿੰਡ ਰਹਿੰਦੇ ਹੁੰਦੇ ਸੀ, ਉਹੀ ਗੱਲਾਂ ਆਪਾਂ ਜਿਹੜੀਆਂ ਕਰਦੇ ਪਏ ਸੀ ਕਿ ਆਪਾਂ ਇੱਦਾਂ ਕਰਦੇ ਹੁੰਦੇ ਸੀ। ਤੇ ਉਦੋਂ ਜਿਹੜੀਆਂ ਮਸ਼ੀਨਾਂ ਵਗੈਰਾ ਨਹੀਂ ਹੁੰਦੀਆਂ ਹੈਗੀਆਂ, ਮਿਕਸੀ ਵੀ ਗ੍ਰੈਂਡਰ ਵਗੈਰਾ ਨਹੀਂ ਹੁੰਦੇ ਹੈਗੇ, ਤੇ ਆਪਾਂ ਸਾਰਾ ਕੁਛ ਜਿਹੜਾ ਕੁੰਡੇ 'ਚ ਹੀ ਕੁੱਟਦੇ ਹੁੰਦੇ ਸੀ। ਮਸਾਲਾ ਇੱਦਾਂ ਮਤਲਬ ਛੋਲੇ ਬਣਾਉਣੇ, ਰਾਜਮਾਂਹ ਬਣਾਉਣੇ ਤੇ ਮਸਾਲਾ ਜਿਹੜਾ ਸੀ ਉਹ ਇਹਦੇ ਵਿੱਚ ਹੀ ਕੁੱਟਣਾ, ਕੁੰਡੇ ਵਿੱਚ ਹੀ ਕੁੱਟਣਾ ਕਰਨਾ। ਤੇ ਇਹ ਕੁੰਡਾ ਵੀ ਸਾਡਾ ਬਹੁਤ ਪੁਰਾਣਾ ਵਾ, ਇਹ ਵੀ ਸਾਡੇ ਪਿੰਡ ਦਾ ਹੀ ਆ। ਜਦੋਂ ਆਪਾਂ ਛੋਟੇ ਛੋਟੇ ਸੀ, ਮੈਂ ਫਿਫਥ ਵਿੱਚ ਸੀ, ਉਦੋਂ ਦਾ ਮੰਮੀ ਨੇ ਲਿਆ ਸੀ, ਉਦੋਂ ਦਾ ਸਾਂਭਿਆ ਹੋਇਆ ਵਾ। ਤੇ ਇਹਦਾ ਡੰਡਾ ਵੀ ਹੈਗਾ ਵਾ, ਬਟ ਡੰਡਾ ਨਾ ਮੰਮੀ ਕੋਲ ਰੱਖਿਆ ਗਿਆ ਵਾ ਛੱਤ ਦੇ ਉੱਪਰ। ਤੇ ਮੈਂ ਉਹ ਬਾਥਰੂਮ ਦੀ ਛੱਤ ਤੇ ਮੈਂ ਕਿਹਾ ਹੁਣ ਨਾ ਚੜ੍ਹਿਓ, ਐਵੇਂ ਡਿੱਗ ਜਾਓਗੇ। ਤੇ ਇਸ ਕਰਕੇ ਮੈਂ ਕਿਹਾ ਚੱਲ ਨਾ, ਇਹ ਵੀ ਗੁਆਂਢੀਆਂ ਘਰੋਂ ਮੰਗ ਕੇ ਲਿਆਂਦਾ ਸੀ ਤੇ ਕੁੰਡਾ ਜਿਹੜਾ ਸਾਡਾ ਆਪਣਾ ਸੀ। ਤੇ ਇੱਥੇ ਫਿਰ ਮੈਂ ਕਿਹਾ ਅੰਬੀਆਂ ਵੀ ਮੰਮੀ ਕੇ ਬਾਹਰ ਲੱਗੀਆਂ ਸੀ, ਥੋੜ੍ਹਾ ਜਿਹਾ ਨਾ ਉਹ ਹੈਗਾ ਪੇੜ ਵਾ ਅੰਬ ਦਾ, ਤੇ ਉੱਥੇ ਹਨੇਰੀ ਦੇ ਨਾਲ ਨਾ ਹਨੇਰੀਆਂ ਚੱਲਦੀਆਂ, ਸਾਰਾ ਹੀ ਮਤਲਬ ਫਲ ਜਿਹੜਾ ਉਹ ਹਨੇਰੀਆਂ ਨੇ ਹੀ ਥੱਲੇ ਲਾਹ ਦਿੱਤਾ ਵਾ। ਸਾਰਾ ਬੂਟਾ ਵੀ ਉੱਪਰੋਂ ਨਾ ਸਾਰਾ ਜਿਹੜਾ ਵੱਢਿਆ ਗਿਆ ਵਾ, ਸਾਰਾ ਟੁੱਟ ਗਿਆ। ਡਾਣਾ ਜਿਹੜਾ ਭਰਿਆ ਪਿਆ ਸੀ ਨਾ, ਉਹ ਫਿਰ ਮੰਮੀ ਨੇ ਜਦੋਂ ਟਾਹਣਾ ਡਿੱਗਿਆ ਨਾ, ਉਹ ਸਾਰੀਆਂ ਜਿਹੜੀਆਂ ਹੈਗੀਆਂ ਸੀ ਨਾ ਅੰਬੀਆਂ ਸਾਰੀਆਂ ਉਹ ਲਾਹ ਲਿਆਂਦੀਆਂ। ਤੇ ਇਹਦੇ ਵਿੱਚ ਨਾ ਅਜੇ ਉਹ ਨਹੀਂ, ਗਿਟਕ ਜਿਹੀ ਨਹੀਂ ਬਣੀ ਹੈਗੀ, ਜਿੱਦਾਂ ਉਹ ਕਹਿੰਦੇ ਹੁੰਦੇ ਆ, ਲੂਈ ਜਿਹੀ ਨਹੀਂ ਬਣੀ ਹੈਗੀ, ਹਾਰਡ ਜਿਹੀ ਜਿਹੜੀ ਬਣਦੀ ਹੁੰਦੀ ਜਿੱਦਾਂ ਅਚਾਰ ਪਾਉਣ ਵਾਸਤੇ। ਮੰਮੀ ਕਹਿੰਦੇ ਨਹੀਂ, ਅਜੇ ਨਹੀਂ ਬਣੀ ਹੈਗੀ, ਨਾਲੇ ਆਹ ਮਹੀਨੇ ਅਚਾਰ ਨਹੀਂ ਪਾਈਦਾ ਹੈਗਾ, ਅਗਲੇ ਮਹੀਨੇ ਅਚਾਰ ਪਾਉਣਾ ਸ਼ੁਰੂ ਕਰੀਦਾ ਵਾ। ਆਹ ਮਹੀਨੇ ਅਚਾਰ ਪਾਇਆ ਜਿਹੜਾ ਉਹ ਖਰਾਬ ਹੋ ਜਾਂਦਾ ਸ਼ਾਇਦ, ਇੱਦਾਂ ਕੁਛ ਕਹਿੰਦੇ ਅਜੇ ਨਹੀਂ ਪਾਈਦਾ, ਕਿਉਂਕਿ ਅੰਬਾਂ ਵਿੱਚ ਉਹ ਜਿਹੜੀ ਅਜੇ ਇਹ ਹਾਰਡਨੈਸ ਕੀ ਕਹਿੰਦੇ, ਉਹ ਗਿਟਕ ਜਿਹੜੀ ਸਖਤ ਹੋ ਜਾਂਦੀ ਨਾ, ਉਹ ਵਾਲੀ ਨਹੀਂ ਆਈ ਹੈਗੀ, ਤਾਂ ਕਰਕੇ ਨਹੀਂ ਪਾਈਦਾ ਹੈਗਾ। ਤੇ ਮਤਲਬ ਇੱਦਾਂ ਫਿਰ ਉਹ ਨਾ ਲਾਹ ਲਿਆਉਂਦੇ, ਜਿੰਨੀਆਂ ਡਿੱਗਦੀਆਂ ਨਾ ਥੱਲੇ ਉਹ ਲਾਹ ਲਿਆਉਂਦੇ ਆ। ਫਿਰ ਆਂਢ ਗੁਆਂਢ ਜਿੰਨੇ ਹੈ ਨਾ ਮੰਗੇ ਫਿਰ ਦੇ ਦਿੰਦੇ ਆ। ਇੱਦਾਂ ਚਟਨੀ ਚੁਟਨੀ ਕੁੱਟਣ ਵਾਸਤੇ ਜਿਹੜਾ ਉਹ ਇਹ ਯੂਜ਼ ਕਰ ਲੈਂਦੇ ਆ ਉਹ। ਤੇ ਇੰਨੀਆਂ
ਗਰਮੀ ਬਹੁਤ ਲੱਗਦੀ ਪਈ ਤੇ ਮੈਂ ਜਿਹੜਾ ਉਹ ਸਿਰ ਧੋ ਲਿਆ, ਹੁਣ ਮੈਂ ਧੋ ਕੇ ਆਈ ਸਿਰ ਤੇ ਰੋਟੀ ਖਾਂਦੇ ਹੁਣ ਬਸ। ਜੀ ਖਾ ਲਓ ਰੋਟੀ, ਇਹ ਲੰਚ ਬਰੰਚ ਇਕੱਠਾ ਹੀ ਹੈ ਜੀ। ਇਹ ਭਿੰਡੀਆਂ, ਚਟਨੀ ਬੜੀ ਸਵਾਦ ਬਣੀ ਹੈ, ਦਾਲ, ਚਾਵਲ ਤੇ ਫੁਲਕਾ ਇੱਕ। ਤੇ ਆ ਜਾਓ, ਖਾ ਲਓ ਸਾਰੇ ਜਣੇ। ਮੈਂ ਤੁਹਾਨੂੰ ਚਟਨੀ ਖਾ ਕੇ ਦੱਸਦੀ ਕਿੱਦਾਂ ਦੀ ਬਣੀ, ਬਹੁਤ ਸਵਾਦ ਬਣੀ ਚਟਨੀ। ਚਟਨੀ ਬਹੁਤ ਸਵਾਦ ਬਣੀ, ਗੁੜ ਪਾਇਆ ਨਾ ਵਿੱਚ, ਗੁੜ ਕਰਕੇ ਬੜੀ ਸਵਾਦ ਬਣੀ ਆ। ਤੇ ਖਾ ਕੇ ਤੁਹਾਨੂੰ ਮਿਲਦੇ ਆ ਫਿਰ।